ਜੈ ਮਸੀਹ ਕੀ ਸਾਰਿਆਂ ਨੂੰ। ਆਪਾਂ ਪੜਾਂਗੇ ਖੁਦਾ ਦੇ ਪਵਿੱਤਰ ਕਲਾਮ ਦੇ ਵਿੱਚੋਂ ਯਸ਼ਾਇਆ chapter number forty-one and ten verse। ਨਾ ਡਰ, ਮੈਂ ਤੇਰੇ ਅੰਗ ਸੰਗ ਜੋ ਹਾਂ। ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਜੋ ਹਾਂ। ਮੈਂ ਤੈਨੂੰ ਜ਼ੋਰ ਬਖਸ਼ਾਂਗਾ, ਹਾਂ, ਮੈਂ ਤੇਰੀ ਸਹਾਇਤਾ ਕਰਾਂਗਾ, ਹਾਂ, ਮੈਂ ਤੈਨੂੰ ਆਪਣੇ ਫਤਿਹਮੰਦ ਸੱਜੇ ਹੱਥ ਨਾਲ ਸੰਭਾਲਾਂਗਾ। ਆਮੀਨ। ਸੋ ਪਰਮੇਸ਼ਵਰ ਦਾ ਵਚਨ ਕਹਿੰਦਾ ਕਿ ਨਾ ਡਰ, ਮੈਂ ਤੇਰੇ ਅੰਗ ਸੰਗ ਜੋ ਹਾਂ, ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਜੋ ਹਾਂ। ਪਰਮੇਸ਼ਵਰ ਦਾ ਵਚਨ ਕਹਿੰਦਾ ਕਿ ਇੱਕ ਦੁੱਧ ਪਿਲਾਉਂਦੇ ਹੋਏ ਬੱਚੇ ਨੂੰ ਉਸ ਦੀ ਮਾਂ ਭੁੱਲ ਸਕਦੀ ਆ, ਲੇਕਿਨ ਮੈਂ ਆਪਣੇ ਤਾਲਬਾਂ ਨੂੰ, ਆਪਣੇ ਲੋਕਾਂ ਨੂੰ ਜੋ ਦਿਨ ਰਾਤ ਮੇਰੇ ਨਾਮ ਦੀ ਦੁਹਾਈ ਦਿੰਦੇ ਆ, ਮੈਂ ਉਹਨਾਂ ਨੂੰ ਕਦੇ ਨਹੀਂ ਛੱਡਦਾ, ਮੈਂ ਉਹਨਾਂ ਨੂੰ ਕਦੇ ਨਹੀਂ ਤਿਆਗਦਾ। ਸੋ ਇਸ ਕਰਕੇ ਪਰਮੇਸ਼ਵਰ ਸਾਨੂੰ ਕਦੇ ਨਹੀਂ ਛੱਡਦਾ। ਅਸੀਂ ਆਪਣੀਆਂ ਦੁਨੀਆਦਾਰੀ ਦੇ ਵਿੱਚ, ਆਪਣੇ ਕੰਮਾਂ ਕਾਰਾਂ ਦੇ ਵਿੱਚ ਪੈ ਕੇ ਪਰਮੇਸ਼ਵਰ ਨੂੰ ਭੁੱਲ ਜਾਂਦੇ ਹਾਂ, ਦੁਨੀਆ ਦੇ ਰੰਗ ਦੇ ਵਿੱਚ ਰੰਗ ਜਾਂਦੇ ਹਾਂ। ਸੋ ਪਰਮੇਸ਼ਵਰ ਸਾਨੂੰ ਕਦੇ ਨਹੀਂ ਭੁੱਲਦਾ, ਅਸੀਂ ਪਰਮੇਸ਼ਵਰ ਨੂੰ ਭੁੱਲ ਜਾਂਦੇ ਹਾਂ, ਬਟ ਉਹ ਫਿਰ ਵੀ ਆਪਣੇ ਵਚਨ ਦੇ ਨਾਲ ਉਹ ਵਫਾਦਾਰ ਆ। ਉਹਨੇ ਹਮੇਸ਼ਾ ਦੇ ਲਈ, ਯੁੱਗਾਂ ਯੁੱਗ ਦੇ ਲਈ ਸਾਡੇ ਨਾਲ ਇੱਕ ਵਾਅਦਾ ਕੀਤਾ ਹੈ ਕਿ ਮੈਂ ਤੈਨੂੰ ਕਦੇ ਨਾ ਛੱਡਾਂਗਾ, ਮੈਂ ਤੈਨੂੰ ਕਦੇ ਨਾ ਤਿਆਗਾਂਗਾ। ਕਿਉਂਕਿ ਕਿਸੇ ਟਾਈਮ ਤੇ ਜਦੋਂ ਅਸੀਂ ਦੁਨੀਆਦਾਰੀ ਦੇ ਵਿੱਚ ਜ਼ਿਆਦਾ ਖੋ ਜਾਂਦੇ ਹਾਂ, ਦੁਨੀਆਦਾਰੀ ਦੇ ਮਾਹੌਲ ਦੇ ਵਿੱਚ ਜ਼ਿਆਦਾ ਖੋ ਜਾਂਦੇ ਹਾਂ, ਦੁਨੀਆਦਾਰੀ ਦੇ ਰੰਗ ਸਾਨੂੰ ਚੜ੍ਹ ਜਾਂਦਾ ਆ ਤੇ ਅਸੀਂ ਪਰਮੇਸ਼ਰ ਤੋਂ ਕੀ ਹੋ ਜਾਂਦੇ ਹਾਂ? ਦੂਰ ਹੋ ਜਾਂਦੇ ਹਾਂ। ਬਟ ਉਹ ਇੰਨਾ ਦਿਆਲੂ ਤੇ ਕਿਰਪਾਲੂ ਪਰਮੇਸ਼ਰ ਆ ਜਿਹੜਾ ਸਾਨੂੰ ਕਦੇ ਨਹੀਂ ਛੱਡਦਾ। ਉਹ ਕਹਿੰਦਾ, ਤੂੰ ਮੌਤ ਦੀ ਵਾਦੀ ਦੇ ਵਿੱਚੋਂ ਵੀ ਹੋ ਕੇ ਜਾਊਂਗਾ ਤਾਂ ਕਹਿੰਦਾ ਕੋਈ ਵਬਾ ਤੇਰੇ ਨ- ਡੇਰੇ ਦੇ ਨਜ਼ਦੀਕ ਨਹੀਂ ਆਊਗੀ, ਤੇਰੇ ਤੰਬੂ ਦੇ ਨਜ਼ਦੀਕ ਨਹੀਂ ਆਊਗੀ। ਉਹ ਆਪਣੇ ਵਚਨ ਦੇ ਨਾਲ ਕਿੰਨਾ ਵਫਾਦਾਰ ਰਹਿਣ ਵਾਲਾ ਪਰਮੇਸ਼ਰ ਆ। ਉਹ ਕਦੇ ਨਹੀਂ ਛੱਡਦਾ, ਉਹ ਕਦੇ ਨਹੀਂ ਤਿਆਗਦਾ। ਸੋ ਇਸ ਵਚਨ ਦੇ ਪੜ੍ਹੇ ਤੇ ਸੁਣੇ ਜਾਣ ਦੇ ਨਾਲ ਪਰਮੇਸ਼ਰ ਤੁਹਾਨੂੰ ਸਭ ਨੂੰ ਬਰਕਤ ਦੇਵੇ। ਆਮੀਨ।